ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਮਗਰ ਆ ਗਿਆ ਕਰਮ ਵਾਲੀ ਦੇ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੈ?
ਹੋਰ ਠੀਕ ਹੋ ਬਾਈ?
ਵਧੀਆ ਵਧੀਆ, ਬਹੁਤ ਵਧੀਆ ਬਲਜਿੰਦਰ, ਬਹੁਤ ਵਧੀਆ, ਕਿਰਪਾ ਬਾਬੇ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਤੇ ਕਿਵੇਂ ਰਿਹਾ ਉਹਦੇ ਰਿਸਪੌਂਸ ਬਾਈ?
ਪੂਰਾ ਵਧੀਆ, ਪੂਰਾ ਵਧੀਆ, ਅੱਧੇ ਘੰਟੇ ਦੇ ਵਿੱਚ ਵੈਸੇ ਨਾ ਰੇਟ ਤਾਂ ਬਾਈ ਫਿਰ ਆਪਣੇ ਜਾਇਜ਼ ਹੀ ਹੁੰਦੇ ਆ, ਬਾਕੀ ਕੋਈ ਧੋਖਾਧੜੀ ਨਹੀਂ ਹੁੰਦੀ ਨਾ।
ਰੇਟ ਵੀ ਜਾਇਜ਼ ਸੀ ਨਾ? ਤੇ ਹੂੰ ਰੇਟ ਅੱਜ ਵੀ ਜਾਇਜ਼ ਹੀ ਹੋਣਗੇ?
ਕੋਈ ਅੱਜ ਵੀ ਜਾਇਜ਼ ਹੋਊ, ਕੋਈ ਫਾਲਟ ਹੋਊ ਉਹਦੀ ਵੀ ਜ਼ਿੰਮੇਵਾਰੀ ਹੋਊ।
ਠੀਕ ਆ।
ਘਰ ਨਾਮ ਹਰਤੇਜ ਸਿੰਘ, ਪਿੰਡ ਵਿਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਆ ਗਿਆ, ਠੀਕ ਹੈ, ਸਹਿਣਾ ਆ ਗਿਆ, ਚੁੰਗਾ ਤੇ ਦੀਪਗੜ੍ਹ, ਇਹ ਪਿੰਡ ਆਪਣੇ ਨੇੜੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ। ਹੂੰ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ, ਨੇੜੇ ਨੇੜੇ ਪਿੰਡ ਬਾਈ। ਹੂੰ ਹੂੰ ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਅੱਜ ਫਿਰ ਮੱਝ ਲੈ ਕੇ ਆਇਆ ਹੈ?
ਹਾਂ ਬਾਈ ਹਾਂ, ਕੱਲ ਪਾਉਣੀ ਸੀ ਬਲਜਿੰਦਰ, ਕੱਲ ਹੀ ਸੂਈ ਆ ਇਹ।
ਠੀਕ ਆ। ਕਿਹੜਾ ਸੂਆ ਸੂਈ ਹੈ? ਹੂੰ
ਕੱਲ ਮੈਂ ਤੈਨੂੰ ਜਦੋਂ ਫੋਨ ਲਾਇਆ ਉਦੋਂ ਬਸ ਸੂਣ ਲਾ ਗਈ, ਮੁੜ ਕੇ ਕਹਿਦਾ ਵੀ ਚੱਲ ਸ਼ਾਮ ਨੂੰ ਪਾ ਦਾਂਗੇ, ਘੋਲ ਕੰਦੀ ਹੁੰਦੀ, ਕੱਲ ਕਣੀਆਂ ਜਿਹੀਆਂ ਪੈਣ ਲੱਗ ਗਈਆਂ, ਫਿਰ ਅੱਜ ਤੇ ਬਾਈ
ਹੂੰ ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਚੌਥਾ ਸੂਆ ਸੂਈ ਹੈ ਵੀਰੇ, ਕੱਲ ਸਵੇਰੇ ਸੂਈ ਹੈ।
ਕਦੋਂ ਸੂਈ ਹੈ ਇਹ? ਕੱਲ ਸੂਈ ਹੈ।
ਹਾਂ, ਜੇਰ ਵਗੈਰਾ ਡਨ ਆ ਵੀਰੇ।
ਜੇਰ ਵਗੈਰਾ ਓਕੇ ਸਰ? ਠੀਕ ਆ। ਤੇ ਕਿੰਨਾ ਕੁ ਫਿਰ ਬੋਲਾ ਹੁਣ?
ਹੂੰ ਬੋਲਾ ਬਲਜਿੰਦਰ ਮੇਰੀ ਗੱਲ ਦਾ ਬਾਹਲੀਆਂ ਗੱਲਾਂ ਦਾ ਨਹੀਂ, ਚਾਹੇ ਬਾਰਾਂ ਲੀਟਰ ਦੀ ਤਾਂ ਆਪਣੀ ਗਾਰੰਟੀ ਹੁਣ ਦੀ ਆ ਕੇ ਚੋਲੇ, ਠੀਕ ਹੈ।
ਠੀਕ ਆ। ਤੇ ਕਿੰਨਾ ਰਿਹਾ ਤਾਜੀ ਦਾ ਇਹਦਾ?
ਤਾਜੀ ਦਾ ਵੀਰੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਦੇਈ ਜਾਂਦੇ ਨਾਰਮਲ ਜੀ ਸੇਵਾ ਤੇ। ਅੱਗੇ ਸੇਵਾ ਆਪਦੀ, ਚਾਹੇ ਅਗਲਾ ਅੱਠ ਚੋਲੀ, ਚਾਹੇ ਅਗਲਾ ਥੱਲੇ ਵੀਹ ਚੋਲੀ, ਠੀਕ ਹੈ।
ਹੂੰ ਠੀਕ ਆ ਬਾਈ।
ਫਿਰ ਮੈਂ ਇਸ 'ਚ ਕੋਈ ਨੁਕਸ ਫਾਲਟ, ਕੋਈ ਜੇਰ ਰਹਿ ਜੇ ਅੰਦਰ, ਕੋਈ ਲੱਤ ਸੜ ਕਰਦੀ ਹੋਵੇ, ਕਿਸੇ ਤਰ੍ਹਾਂ ਦਾ ਕੋਈ ਨੁਕਸ ਹੋਵੇ, ਆਪਣੀ ਘਰ ਤੱਕ ਦੀ ਜ਼ਿੰਮੇਵਾਰੀ।
ਠੀਕ ਆ। ਹੂੰ ਠੀਕ ਆ। ਤੇ ਬੱਚਾ ਇਹਦੇ ਮਗਰ ਕੱਟੀ ਆ ਗਈ ਫਿਰ?
ਬੱਚਾ ਕੱਟੀ ਹੈਗੀ ਵੀਰੇ, ਕੱਟੀ ਬਾਹਲੀ ਚੰਗੀ ਆਈ ਹੈ।
ਕੱਟੀ ਬਹੁਤ ਕੁਆਲਿਟੀ ਦੀ ਆ ਗਈ। ਹੂੰ ਬੱਚਾ ਆ ਗਿਆ ਬਾਈ ਕੱਟੀ।
ਦੇ ਮੂੰਹ ਮਾ ਦਿਖਾ ਕਿੰਨਾ ਲੰਮੀ ਮੂੰਹ ਸਵਾ ਦੇ।
ਹੂੰ ਲੰਮੀ ਬੂਥ ਆ ਗਈ, ਬਹੁਤ ਚੰਗੀ ਕੱਟੀ ਨੂੰ ਜਨਮ ਦਿੱਤਾ ਕਰਮ ਵਾਲੇ ਨੇ।
ਹਾਂ ਹਾਂ, ਬਾਹਲੀ ਚੰਗੀ ਕੱਟੀ ਆ।
ਤੇ ਜੇ ਗੱਲ ਕਰੀਏ ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਬਲਜਿੰਦਰ, ਧਾਰਾ ਮਾਰ ਕੇ ਦਿਖਾ ਦਿੰਦੇ।
ਠੀਕ ਆ,
ਹਾਂ ਲੈ ਛੱਡੀਏ ਬੱਚਾ।
ਛੱਡ ਦੋ ਬਾਈ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ ਬਾਈ। ਬਾਕੀ ਵੱਡੀ ਬੁੱਢੀ ਫੁੱਲ ਆ, ਥੋੜਾ ਜਿਹਾ ਸੂਆ ਮੰਨ ਹੀ ਜਾਂਦਾ ਪਸ਼ੂ, ਕੱਲ ਸੂਈ ਆ ਕਿ ਨਹੀਂ ਬਾਈ?
ਹਾਂ ਕੱਲ੍ਹ ਹੀ ਸੂਈ ਹੈ ਬਲਜਿੰਦਰ, ਫਿਰ ਬਾਹਰ ਦਾ ਤੈਨੂੰ ਪਤਾ ਕਣੀਆਂ ਕੁਣੀਆਂ ਜਿਹੀਆਂ ਪਈ ਜਾਂਦੀਆਂ।
ਹੂੰ ਸਹੀ ਗੱਲ ਆ ਬਾਈ। ਤੇ ਜੇ ਗੱਲ ਕਰੀਏ ਕੱਦ ਕਾਠ ਦੀ, ਕੱਦ ਕਾਠ ਬਹੁਤ ਆ ਗਿਆ ਹਨਾ।
ਹਾਂ ਹਾਂ, ਕੱਦ ਫੁੱਲ ਆ, ਬਾਡੀ ਬੋਟੀ ਦੇਖ ਤੂੰ ਮਾੜੀ ਜੀ, ਪੂਰੀ ਪਲੀ ਵੀ ਜੇ ਮੈਂ ਕਿਸੇ ਤਰ੍ਹਾਂ
ਹੂੰ ਹੂੰ ਸਰੀਰ ਵਗੈਰਾ ਜੇ ਗੱਲ ਕਰੀਏ ਬਹੁਤ ਚੰਗਾ ਆ ਗਿਆ। ਸਿੰਗਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ।
ਬਹੁਤ ਸਮੀ ਵੀ ਆ, ਐ ਨਹੀਂ ਹੋ ਗਈ ਵੀ ਜੇ ਆਪਾਂ ਕਹੀਏ ਪੋਲੀ ਜੀ ਸੇਵਾ ਵਾਲੀ ਨਹੀਂ।
ਸਹੀ ਗੱਲ ਆ ਬਾਈ, ਸਮੇਂ ਬੜੀ ਚੰਗੀ ਹੈਗੀ। ਬਾਕੀ ਠੰਡੀ ਸੀਲ ਬਹੁਤ ਆ ਹਨਾ।
ਹਾਂ ਬਲਜਿੰਦਰ ਮਾਰ ਦਈਏ ਧਾਰਾ, ਬੱਚੇ ਨੂੰ ਫੇਰ ਚੰਗਾ ਨਾ ਆ ਮਗਰ ਦੇ ਚੈੱਕ ਕਰਾ ਦੇ ਪਹਿਲਾਂ।
ਮਾਰ ਦੋ ਬਾਈ, ਕੋਈ ਚੱਕਰ ਨਹੀਂ। ਕਿਆ ਬਾਤ ਆ ਯਾਰ, ਬਹੁਤ ਚੰਗੀ ਚਵਾਈ ਆ ਗਈ ਹੈ ਨਾ।
ਲੈ
ਪਤਾ ਲੱਗਦਾ ਅਸਲ ਖੜਕਾ ਹੁੰਦਾ ਵੀ ਚਵਾਈ ਬਾਕੀ ਹੈਗੀ ਆ।
ਲੈ
ਚਵਾਈ ਦੇਖੋ ਬਾਈ, ਇੱਕ ਨੰਬਰ ਚਵਾਈ ਆ ਗਈ, ਮੋਟੀ ਮੋਟੀ, ਲੱਤ ਨਹੀਂ ਸੜਨੀ, ਕਰਮ ਵਾਲੀ ਮੌਜ ਨਾਲ ਖੜੀ ਆ, ਕੋਈ ਚੱਕਰ ਨਹੀਂ।
ਤੇ ਆ ਮੂਹਰਲੇ ਦੰਦਾਂ ਦੀ ਕਰਾ ਦੇ,
ਕਿਆ ਬਾਤ।
ਠੀਕ ਹੈ, ਮਗਰਲਾਂ ਦੀ ਦੁਬਾਰਾ ਦਿਖਾ ਦੇ।
ਹੂੰ ਕਿਆ ਬਾਤ ਆ, ਬਹੁਤ ਚੰਗੀ ਚਵਾਈ ਆ ਗਈ ਨਾ।
ਹਾਂ, ਤਣ ਥੁਣਾ ਦੀ ਤਾਂ ਯਾਰ ਮੇਰੇ ਆਪਣੇ ਘਰ ਤੱਕ ਦੀ ਗਰੰਟੀ ਹੋ।
ਠੀਕ ਆ।
ਮੱਝ ਤਾਰ ਕੇ ਚੋ ਕੇ ਅਗਲਾ ਫੇਰ ਦੱਸ ਦੇ ਬਾਈ ਵੀ ਆਹ ਗੱਲ।
ਹੂੰ ਬਾਕੀ ਬਾਈ ਗਾੜੀ ਗੂੜੀ ਚੈੱਕ ਕਰ ਸਕਦੇ ਹੋ, ਪਛਾੜੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ ਗਈ।
ਦੇ ਲੇਵਾ ਦਿਖਾ ਦੇ, ਆਹ ਦੇ ਦਿਖਾ ਦੇ, ਆ ਨਾੜ ਨੂੜ ਦਿਖਾ ਮਾੜੀ ਜੀ ਦੇ ਦੇ ਦੁੱਧ ਵਾਲੀ ਨਾੜ ਵੇ।
ਲੇਵਾ ਜਿਹੜਾ ਬਹੁਤ ਸੋਹਣਾ ਆ ਗਿਆ ਨਾੜ, ਸਹੀ ਗੱਲ ਆ। ਲੈ ਨਾੜਾਂ ਨੂੜਾਂ ਬਾਈ ਬਹੁਤ ਚੰਗੀਆਂ ਆ ਗਈਆਂ। ਬਾਕੀ ਡਰਦੀ ਡੁਰਦੀ ਜਮਾ ਨਹੀਂ ਹੈ ਨਾ।
ਹਾਂ, ਬਾਕੀ ਠੰਡੀ ਸੀਲ ਦਾ ਦੇ ਯਾਰ, ਐਡੀ ਠੰਡੀ ਸੀਲ ਆ ਜਿਵੇਂ ਮਰਜੀ ਐਂ ਤਾਂ ਤੈਨੂੰ ਐ ਗੇੜਾ ਕਢਾ ਦਿੰਦੇ ਆਪਾਂ।
ਹੂੰ ਖੋਲੀ ਬਾਈ ਤੋਰ ਦੇ, ਤੋਰਾ ਤਾਰਾ ਬਾਈ ਆਪਾਂ ਚੈੱਕ ਕਰਾਨੇ ਆ। ਠੰਡੀ ਸੀਲ ਫੁੱਲ ਆ ਗਈ, ਕੋਈ ਇਹ ਨਹੀਂ ਹੈਗਾ ਭੱਜਦੀ ਆ ਜਾਂ ਡਰਦੀ ਆ ਕਿ ਨਹੀਂ ਬਾਈ।
ਲੈ ਨੋ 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 ਨਾ ਬਲਜਿੰਦਰ, ਇੱਥੇ ਸੰਗਲ ਸੱਟ ਕੇ ਫੇਰ ਧਾਰਾਂ ਮਾਰ ਦਿੰਦੇ
ਹੂੰ ਸਹੀ ਗੱਲ ਆ। ਬਾਕੀ ਬੇਲ ਵਗੈਰਾ ਬਾਈ ਚੈੱਕ ਕਰ ਸਕਦੇ, ਲੰਮੀ ਲੰਮੀ ਬਹੁਤ ਆ ਗਈ।
ਹਾਂ।
ਤੇ ਜੇ ਗੱਲ ਕਰੀਏ ਮੁੱਲ ਬਾਈ ਅੱਗੇ ਵੀ ਜਾਇਜ਼ ਹੀ ਹੁੰਦਾ, ਮੁੱਲ ਅੱਜ ਕੀ ਰਹੂ ਫਿਰ ਇਹਦਾ ਦੇਣ ਲੈਣ?
ਮੁੱਲ ਬਲਜਿੰਦਰ ਦੇ ਮੇਰੀ ਗੱਲ ਸੁਣ, ਕੋਈ ਲੱਖ ਨਹੀਂ, ਕੋਈ ਡੇਢ ਲੱਖ ਨਹੀਂ, ਠੀਕ ਹੈ?
ਹੂੰ ਠੀਕ ਆ।
ਤੇ ਇੱਕ ਵੀਹ ਮੁੱਲ ਆ, ਸੇਵਾ ਕਰਾਂਗੇ ਇਹਦੇ ਵਿੱਚ ਬਸ ਮਾਨ ਤਾਨ ਬੰਦੇ ਦਾ।
ਹੂੰ ਠੀਕ ਆ। ਮਾਣ ਤਾਣ ਕਰ ਦਿਆਂਗੇ। ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ। ਫੀਟਿੰਗ ਦੇਖੋ ਯਾਰ ਲੇਵੇ ਦੀ ਬੜੀ ਕਮਾਲ ਆ ਗਈ, ਬੱਚਾ ਵੀ ਮਗਰ ਕਰਮ ਵਾਲੀ ਦੇ ਕੱਟੀ ਆ ਗਈ।
ਲੈ ਆਹ ਦੇਖ ਲੈ ਹੁਣ ਤੂੰ, ਲੈ
ਹੂੰ ਕਿਆ ਬਾਤ ਆ ਯਾਰ, ਅਗਲਾ ਗਾਵਾਂ ਦਿਖਾਉਂਦਾ ਹੁੰਦਾ ਨਾ, ਤਸੱਲੀ ਦਿੰਦਾ ਹੁੰਦਾ।
ਤੂੰ ਐ ਦੇਖ, ਐਂ ਕੋਈ ਗੱਲ ਹੀ ਨਹੀਂ। ਲੈ ਐ ਨੀ ਜਿੱਥੇ ਮਰਜ਼ੀ ਖੜ ਕੇ ਚੋਈ ਜਾ ਯਾਰ, ਮੰਜਾ ਡਾ ਕੇ ਚੋਣ ਵਾਲੀ ਚੀਜ਼ ਹੈ ਯਾਰ।
ਕਿਆ ਬਾਤ ਆ, ਲੈ ਚੈੱਕ ਕਰੋ ਬਾਈ, ਠੰਡੀ ਸੀਲ ਦੇ। ਹੂੰ ਮੇਨ ਗੱਲ ਠੰਡੀ ਸੀਲ ਦੀ। ਸਹੀ ਗੱਲ ਆ ਬਾਈ, ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਤਾ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਨਾ।
ਹਾਂ, ਮੁੱਲ ਤਾਂ ਐ ਬਲਜਿੰਦਰ ਪਲੀ ਵੀ ਦੇਖ ਹੈਨਾ।
ਹੂੰ ਸਹੀ ਗੱਲ ਆ।
ਆ ਜਾ
ਲੰਮੀ ਲੰਮੀ ਫੁੱਲ ਆ ਬਾਈ, ਜਿੱਧਰ ਨੂੰ ਮਰਜ਼ੀ ਮੋੜ ਲਾ, ਇੰਨੀ ਕੁ ਠੰਡੀ ਸੀਲ ਆ ਕਰਮ ਵਾਲੀ।
ਜਿੱਧਰ ਨੂੰ ਮਰ ਜਾਵੇ, ਚੱਲ ਉਧਰ।
ਬਾਕੀ ਇਹ ਨਹੀਂ ਹੈਗਾ ਵੀ ਛੋਟੀ ਆ ਜਾਂ ਲਿੱਸੀ ਆ।
ਨਾ ਨਾ ਕਿਸੇ ਪਾਸੇ ਖੁੰਜੀ ਨਹੀਂ, ਕਿਸੇ ਪਾਸੇ ਹੱਥ ਧਰਾਈ ਨਹੀਂ ਬਲਜਿੰਦਰ।
ਹੂੰ ਸਹੀ ਗੱਲ ਆ ਬਾਈ, ਕਿਸੇ ਪੱਖ ਤੋਂ ਖੁੰਜੀ ਨਹੀਂ। ਤੇ ਕਿੰਨਾ ਇਹਨੇ ਬਾਈ ਨੈਟ ਦੁੱਧ ਦੇ ਦੇਣਾਗਾ?
ਨੈਟ ਬਾਈ ਦੇਖ ਮੇਰੀ ਗੱਲ, ਚੌਦਾਂ ਲੀਟਰ ਦੀ ਤਾਂ ਆਪਣੀ ਫੁੱਲ ਗਰੰਟੀ ਹੈ, ਫੁੱਲ ਐਟ ਏ ਟਾਈਮ, ਭਾਵੇਂ ਇੱਕ ਪਰਸੋਂ ਨੂੰ ਚੋਕ ਹੀ ਲੈ ਜੇ ਅਗਲਾ, ਗੱਲ ਹੀ ਮੁੱਕ ਗਈ।
ਠੀਕ ਆ।
ਸਾਈ ਪਾ ਦੇ, ਚੋਕ ਕੇ ਲੈ ਜੇ ਪਰਸੋਂ ਨੂੰ।
ਹੂੰ ਯਾਰ ਇੱਕ ਗੱਲ ਹੋਰ ਆ, ਠੰਡੀ ਸੀਲ ਬੜੀ ਆ।
ਬਾਕੀ ਬਾਈ ਅਗਲੇ ਦੀ ਸੇਵਾ, ਸੋਲਾਂ ਲੀਟਰ ਤੱਕ ਦੁੱਧ ਕੱਢ ਸਕਦੇ ਆ ਮੈਂ ਟੌਰ ਨਾਲ।
ਠੀਕ ਆ, ਮੇਨ ਗੱਲ ਠੰਡੀ ਸੀਲ ਦੀ ਆ ਨਾ, ਮੌਜ ਨਾਲ ਖੜੀ ਆ, ਕੋਈ ਚੱਕਰ ਨਹੀਂ।
ਹਾਂ, ਠੰਡੀ ਸੀਲ ਤਾਂ ਬਾਈ ਯਾਰ ਦਸ ਤਿੰਨ ਦੋ ਤਿੰਨ ਵਾਰੀ ਧਾਰਾ ਮਾਰ ਕੇ ਅਗਲਾ ਗਾਈਆਂ ਵਰਗੀ ਆ ਲੈ।
ਹੂੰ ਕਿਆ ਬਾਤ ਆ, ਲੈ ਦੋ ਤਿੰਨ ਵਾਰੀ ਧਾਰਾ ਮਾਰਨ ਲੱਗ ਗਿਆ ਬਾਈ ਕਰਮਾਂ ਨੂੰ, ਚੱਕਰ ਹੀ ਨਹੀਂ, ਵਿਹੜੇ 'ਚ ਖੜਾ ਕੇ ਧਾਰਾਂ ਮਾਰਤੀਆਂ।
ਜਾ ਕੇ ਕੋਈ ਚੱਕਰ ਹੀ ਨਹੀਂ, ਪੁੱਠੇ ਗਾਂ ਯਾਰ, ਗਾਈ ਦਾ ਗਾਂ ਵਾਲਾ ਕੰਮ ਹੀ ਪੈਂਦੇ ਆਪਾਂ ਪੁੱਠੇ ਪਾਸੇ ਬਹਿ ਜਾਣਾ।
ਹੂੰ ਸਹੀ ਗੱਲ ਆ, ਲੈ ਕਿਆ ਬਾਤ ਆ ਯਾਰ, ਸਹੀ ਗੱਲ, ਕਿਆ ਬਾਤ ਆ।
ਲੈ ਤੁਰੀ ਜਾਂਦੀ ਖੜ ਗਈ,
ਠੰਡੀ ਸੀਲ ਦੇਖੋ ਜਮਾ ਗਾਂ ਮਾਰ ਗਈ ਆ।
ਬਾਹਲੀ ਠੰਡੀ ਸੀਲ ਆ।
ਲੈ ਚੱਲ ਬਾਈ, ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ।
ਚਲੋ
ਬਾਕੀ ਬੂਥ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਸਿੰਗਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ, ਕੋਈ ਖੁੱਲਾ ਜਿਹਾ ਸਿੰਗ ਨਹੀਂ, ਨਾਲੋਂ ਹੀ ਸਿੰਗ ਮੁੜਿਆ ਵਾ। ਤੇ ਮੇਨ ਗੱਲ ਦੇਖੋ ਬਾਈ, ਜਿੱਧਰ ਨੂੰ ਲੈ ਜਾਓਗੇ ਉਧਰ ਨੂੰ ਹੀ ਤੁਰੀ ਜਾਂਦੀ।
ਬਾਈ ਵਜਨ ਵਜਨ ਫੁੱਲ ਆ, ਵਜਨ ਦੇਖ ਲੈ, ਕਿਸੇ ਪਾਸੋਂ ਐ ਨਹੀਂ ਹੈਗਾ ਵੀ ਐ ਖੁੰਜੀ ਵੀ ਆ ਯਾਰ ਮੈਂ
ਹੂੰ ਸਹੀ ਗੱਲ ਆ। ਬਾਕੀ ਲੇਵਾ ਚੈੱਕ ਕਰਾਉਣਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਵੀ ਬਹੁਤ ਚੰਗਾ ਆ ਗਿਆ। ਲੈ ਚੈੱਕ ਕਰੋ ਬਾਈ, ਠੰਡੀ ਸੀਲ ਦੇਖੋ ਯਾਰ, ਗਾਂ ਮਾਰ ਗਈ ਹੈ ਹਨਾ।
ਜਾਂ ਜਿੱਥੇ ਮਰਜ਼ੀ ਜਿਵੇਂ ਮਰਜ਼ੀ ਜੀ।
ਹੂੰ ਸਹੀ ਗੱਲ ਆ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।